Punjab ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਸ੍ਰੀ chamkaur sahib ਵਿਖੇ ਪਹੁੰਚੇ। ਉੱਥੇ ਉਹਨਾਂ ਨੇ ਸਬ ਡਿਵੀਜ਼ਨਲ ਹਸਪਤਾਲ ਦੇ ਵਿੱਚ ਮਰੀਜ਼ਾਂ ਦੇ ਨਾਲ ਮੁਲਾਕਾਤ ਕੀਤੀ ਹੈ। ਇਸ ਤੋਂ ਬਾਅਦ ਉਹਨਾਂ ਨੇ ਸਟੇਡੀਅਮ ਦੇ ਵਿੱਚ ਖਿਡਾਰੀਆਂ ਨੂੰ ਖੇਡ ਕਿੱਟਾਂ ਵੰਡੀਆਂ ਨੇ। STEM ਲੈਬ ਬੱਸ ਨੂੰ ਵੀ ਉਹਨਾਂ ਨੇ ਹਰੀ ਝੰਡੀ ਦਿਖਾਈ ਹੈ। ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਸੰਬੋਧਨ ਕਰਦਿਆਂ ਉਹਨਾਂ ਨੇ Punjab ਦੇ ਵਿੱਚ ਨਸ਼ਾ ਫੈਲਾਉਣ ਵਾਲੇ ਲੀਡਰਾਂ ਦੇ ਉੱਪਰ ਵਿਅੰਗ ਕੱਸਿਆ।
ਸ਼ਬਦ ਨਹੀਂ ਹੈ ਕਿ ਪਹਿਲਾਂ ਯੋਗਾ ਕਰੋ, ਤੁਹਾਨੂੰ ਕੋਈ ਖਾਂਸੀ, ਜ਼ੁਕਾਮ, ਬੁਖਾਰ, ਰੱਬ ਨਾ ਕਰੇ ਕੋਈ ਬਿਮਾਰੀ ਹੋਵੇ, ਡੇਂਗੂ ਦਾ, HIV AIDS ਦਾ, ਹੈਪੇਟਾਈਟਸ ਦਾ ਤੁਹਾਡੇ ਮੁਹੱਲਾ ਕਲੀਨਿਕ 'ਚ ਟੈਸਟ ਕਰਨ ਲਾਤੇ। ਅੱਜ ਤੱਕ ਨਹੀਂ ਹੋਏ ਸੀ, ਅੱਜ ਤੱਕ ਨਹੀਂ ਹੋਏ ਸੀ। ਉੱਥੇ ਇਲਾਜ ਕਰਾ ਲਓ। ਹਰ ਰੋਜ਼ 70,000 ਬੰਦਾ ਇਲਾਜ ਕਰਾਉਂਦਾ ਜੀ ਮੁਹੱਲਾ ਕਲੀਨਿਕ ਦੇ ਵਿੱਚ, ਆਮ ਆਦਮੀ ਕਲੀਨਿਕ ਦੇ ਵਿੱਚ। ਔਰ ਸਭ ਜਿਹੜੇ ਤੁਹਾਡੇ ਸਬ ਡਿਵੀਜ਼ਨ ਹਸਪੀਟਲ ਹੈ, ਇਹਦੇ ਵਿੱਚ ਆਪਰੇਸ਼ਨ ਸ਼ੁਰੂ ਹੋ ਗਏ ਆ ਜੀ ਹਰਨੀਆਂ ਦੇ, ਗਾਲ ਬਲੈਡਰ ਦੇ, ਅੱਖਾਂ ਦੇ, ਨੱਕ ਕੰਨ ਗਲੇ ਦੇ। ਇਹ ਸਾਰੀਆਂ ਸਹੂਲਤਾਂ ਔਰ ਨਿਸ਼ੁਲਕ ਹੈ। 100% ਦਵਾਈਆਂ ਹਸਪਤਾਲ ਤੋਂ ਦੇਣੀਆਂ। 270 ਨਹੀਂ ਹੁੰਦੀਆਂ ਸੀ, 350 ਕਰਤੇ। ਸਾਰੀਆਂ ਦਵਾਈਆਂ ਮਿਲ ਰਹੀਆਂ ਭਰਾਵੋ। ਜਿਹੜੇ ਲਿਵਰ ਦਾ ਹਸਪਤਾਲ ਹੈ, ਉਹ ਦੇਸ਼ ਵਿੱਚ ਸਭ ਤੋਂ ਵਧੀਆ ਦੋ ਹਸਪਤਾਲ ਹੈ, ਉਹਨਾਂ ਚੋਂ ਇੱਕ ਤੁਹਾਡੇ ਮੁਹਾਲੀ ਚ ਬਣਾਇਆ ਇਹਨਾਂ ਨੇ। ਸੋ primary care, secondary care, tertiary care. ਸੋ ਮਾਨ ਸਾਹਿਬ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਪੰਜਾਬੀ ਦੇ ਲੋਕਾਂ ਨੂੰ ਸਿਹਤ
Punjab ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਸ੍ਰੀ chamkaur sahib ਵਿਖੇ ਪਹੁੰਚੇ। ਉੱਥੇ ਉਹਨਾਂ ਨੇ ਸਬ ਡਿਵੀਜ਼ਨਲ ਹਸਪਤਾਲ ਦੇ ਵਿੱਚ ਮਰੀਜ਼ਾਂ ਦੇ ਨਾਲ ਮੁਲਾਕਾਤ ਕੀਤੀ ਹੈ। ਇਸ ਤੋਂ ਬਾਅਦ ਉਹਨਾਂ ਨੇ ਸਟੇਡੀਅਮ ਦੇ ਵਿੱਚ ਖਿਡਾਰੀਆਂ ਨੂੰ ਖੇਡ ਕਿੱਟਾਂ ਵੰਡੀਆਂ ਨੇ। STEM ਲੈਬ ਬੱਸ ਨੂੰ ਵੀ ਉਹਨਾਂ ਨੇ ਹਰੀ ਝੰਡੀ ਦਿਖਾਈ ਹੈ। ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਸੰਬੋਧਨ ਕਰਦਿਆਂ ਉਹਨਾਂ ਨੇ Punjab ਦੇ ਵਿੱਚ ਨਸ਼ਾ ਫੈਲਾਉਣ ਵਾਲੇ ਲੀਡਰਾਂ ਦੇ ਉੱਪਰ ਵਿਅੰਗ ਕੱਸਿਆ।
ਸ਼ਬਦ ਨਹੀਂ ਹੈ ਕਿ ਪਹਿਲਾਂ ਯੋਗਾ ਕਰੋ, ਤੁਹਾਨੂੰ ਕੋਈ ਖਾਂਸੀ, ਜ਼ੁਕਾਮ, ਬੁਖਾਰ, ਰੱਬ ਨਾ ਕਰੇ ਕੋਈ ਬਿਮਾਰੀ ਹੋਵੇ, ਡੇਂਗੂ ਦਾ, HIV AIDS ਦਾ, ਹੈਪੇਟਾਈਟਸ ਦਾ ਤੁਹਾਡੇ ਮੁਹੱਲਾ ਕਲੀਨਿਕ 'ਚ ਟੈਸਟ ਕਰਨ ਲਾਤੇ। ਅੱਜ ਤੱਕ ਨਹੀਂ ਹੋਏ ਸੀ, ਅੱਜ ਤੱਕ ਨਹੀਂ ਹੋਏ ਸੀ। ਉੱਥੇ ਇਲਾਜ ਕਰਾ ਲਓ। ਹਰ ਰੋਜ਼ 70,000 ਬੰਦਾ ਇਲਾਜ ਕਰਾਉਂਦਾ ਜੀ ਮੁਹੱਲਾ ਕਲੀਨਿਕ ਦੇ ਵਿੱਚ, ਆਮ ਆਦਮੀ ਕਲੀਨਿਕ ਦੇ ਵਿੱਚ। ਔਰ ਸਭ ਜਿਹੜੇ ਤੁਹਾਡੇ ਸਬ ਡਿਵੀਜ਼ਨ ਹਸਪੀਟਲ ਹੈ, ਇਹਦੇ ਵਿੱਚ ਆਪਰੇਸ਼ਨ ਸ਼ੁਰੂ ਹੋ ਗਏ ਆ ਜੀ ਹਰਨੀਆਂ ਦੇ, ਗਾਲ ਬਲੈਡਰ ਦੇ, ਅੱਖਾਂ ਦੇ, ਨੱਕ ਕੰਨ ਗਲੇ ਦੇ। ਇਹ ਸਾਰੀਆਂ ਸਹੂਲਤਾਂ ਔਰ ਨਿਸ਼ੁਲਕ ਹੈ। 100% ਦਵਾਈਆਂ ਹਸਪਤਾਲ ਤੋਂ ਦੇਣੀਆਂ। 270 ਨਹੀਂ ਹੁੰਦੀਆਂ ਸੀ, 350 ਕਰਤੇ। ਸਾਰੀਆਂ ਦਵਾਈਆਂ ਮਿਲ ਰਹੀਆਂ ਭਰਾਵੋ। ਜਿਹੜੇ ਲਿਵਰ ਦਾ ਹਸਪਤਾਲ ਹੈ, ਉਹ ਦੇਸ਼ ਵਿੱਚ ਸਭ ਤੋਂ ਵਧੀਆ ਦੋ ਹਸਪਤਾਲ ਹੈ, ਉਹਨਾਂ ਚੋਂ ਇੱਕ ਤੁਹਾਡੇ ਮੁਹਾਲੀ ਚ ਬਣਾਇਆ ਇਹਨਾਂ ਨੇ। ਸੋ primary care, secondary care, tertiary care. ਸੋ ਮਾਨ ਸਾਹਿਬ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਪੰਜਾਬੀ ਦੇ ਲੋਕਾਂ ਨੂੰ ਸਿਹਤ
Punjab ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਸ੍ਰੀ chamkaur sahib ਵਿਖੇ ਪਹੁੰਚੇ। ਉੱਥੇ ਉਹਨਾਂ ਨੇ ਸਬ ਡਿਵੀਜ਼ਨਲ ਹਸਪਤਾਲ ਦੇ ਵਿੱਚ ਮਰੀਜ਼ਾਂ ਦੇ ਨਾਲ ਮੁਲਾਕਾਤ ਕੀਤੀ ਹੈ। ਇਸ ਤੋਂ ਬਾਅਦ ਉਹਨਾਂ ਨੇ ਸਟੇਡੀਅਮ ਦੇ ਵਿੱਚ ਖਿਡਾਰੀਆਂ ਨੂੰ ਖੇਡ ਕਿੱਟਾਂ ਵੰਡੀਆਂ ਨੇ। STEM lab ਬੱਸ ਨੂੰ ਵੀ ਉਹਨਾਂ ਨੇ ਹਰੀ ਝੰਡੀ ਦਿਖਾਈ ਹੈ। ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਸੰਬੋਧਨ ਕਰਦਿਆਂ ਉਹਨਾਂ ਨੇ Punjab ਦੇ ਵਿੱਚ ਨਸ਼ਾ ਫੈਲਾਉਣ ਵਾਲੇ ਲੀਡਰਾਂ ਦੇ ਉੱਪਰ ਵਿਅੰਗ ਕੱਸਿਆ।
ਸ਼ਬਦ ਨਹੀਂ ਹੈ ਕਿ ਪਹਿਲਾਂ ਯੋਗਾ ਕਰੋ, ਤੁਹਾਨੂੰ ਕੋਈ ਖਾਂਸੀ, ਜ਼ੁਕਾਮ, ਬੁਖਾਰ, ਰੱਬ ਨਾ ਕਰੇ ਕੋਈ ਬਿਮਾਰੀ ਹੋਵੇ, ਡੇਂਗੂ ਦਾ, HIV AIDS ਦਾ, ਹੈਪੇਟਾਈਟਸ ਦਾ ਤੁਹਾਡੇ ਮੁਹੱਲਾ ਕਲੀਨਿਕ 'ਚ ਟੈਸਟ ਕਰਨ ਲਾਤੇ। ਅੱਜ ਤੱਕ ਨਹੀਂ ਹੋਏ ਸੀ, ਅੱਜ ਤੱਕ ਨਹੀਂ ਹੋਏ ਸੀ। ਉੱਥੇ ਇਲਾਜ ਕਰਾ ਲਓ। ਹਰ ਰੋਜ਼ 70,000 ਬੰਦਾ ਇਲਾਜ ਕਰਾਉਂਦਾ ਜੀ ਮੁਹੱਲਾ ਕਲੀਨਿਕ ਦੇ ਵਿੱਚ, ਆਮ ਆਦਮੀ ਕਲੀਨਿਕ ਦੇ ਵਿੱਚ। ਔਰ ਸਭ ਜਿਹੜੇ ਤੁਹਾਡੇ ਸਬ ਡਿਵੀਜ਼ਨ ਹਸਪੀਟਲ ਹੈ, ਇਹਦੇ ਵਿੱਚ ਆਪਰੇਸ਼ਨ ਸ਼ੁਰੂ ਹੋ ਗਏ ਆ ਜੀ, ਹਰਨੀਆਂ ਦੇ, ਗਾਲ ਬਲੈਡਰ ਦੇ, ਅੱਖਾਂ ਦੇ, ਨੱਕ ਕੰਨ ਗਲੇ ਦੇ, ਇਹ ਸਾਰੀਆਂ ਸਹੂਲਤਾਂ ਔਰ ਨਿਸ਼ੁਲਕ ਹੈ। 100% ਦਵਾਈਆਂ ਹਸਪਤਾਲ ਤੋਂ ਦੇਣੀਆਂ। 270 ਨਹੀਂ ਹੁੰਦੀਆਂ ਸੀ, 350 ਕਰਤੇ। ਸਾਰੀਆਂ ਦਵਾਈਆਂ ਮਿਲ ਰਹੀਆਂ ਭਰਾਵੋ। ਜਿਹੜੇ ਲਿਵਰ ਦਾ ਹਸਪਤਾਲ ਹੈ, ਉਹ ਦੇਸ਼ ਵਿੱਚ ਸਭ ਤੋਂ ਵਧੀਆ ਦੋ ਹਸਪਤਾਲ ਹੈ, ਉਹਨਾਂ ਚੋਂ ਇੱਕ ਤੁਹਾਡੇ ਮੁਹਾਲੀ ਚ ਬਣਾਇਆ ਇਹਨਾਂ ਨੇ। ਸੋ primary care, secondary care, tertiary care. ਸੋ ਮਾਨ ਸਾਹਿਬ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਪੰਜਾਬੀ ਦੇ ਲੋਕਾਂ ਨੂੰ ਸਿਹਤ।